ਗੰਗੂ ਕਰਦਾ ਖੇਖ ਨੇ, ਰੋ ਰੋ ਕਹੇ ਪੁਕਾਰ। ਚੱਲੋ ਖੇੜੀ ਗਾਮ ਮੇਂ, ਜੇ ਦਿਨ ਕੱਟਣੇ ਚਾਰ। ਦਰਿਆ ਚੜ੍ਹੇ ਸੰਗਾਹੀਂ ਵਗਦੇ, ਬੂੰਬੇ ਉੱਠਦੇ ਆਉਂਦੇ ਝੱਗਦੇ। ਦੂਰੋਂ ਵੇਖੇ ਤੋਂ ਡਰ ਲੱਗਦੇ, ਸਰਸਾ ਠਾਠਾਂ ਮਾਰਦੀ। ਹੋਸ਼ ਨਾ ਸੰਭਲਣ ਦੇਵੇ ਘੋੜੇ ਤੇ ਅਸਵਾਰ ਦੀ। ਹੋਸ਼ ਨਾ ਸੰਭਲਣ ਦੇਵੇ ਘੋੜੇ ਤੇ ਅਸਵਾਰ ਦੀ। ਮਾਤਾ ਬਾਲਕ ਗੰਗੂ ਕਿਰ ਗਏ, ਠਿੰਬਰ ਖੜੇ ਇਰਾਦੇ ਫਿਰ ਗਏ। ਜੋ ਸਿੰਘ ਬੜੇ ਵਿਚਾਲੇ ਘਿਰ ਗਏ, ਪਾਣੀ ਲੈ ਗਿਆ ਤਾਰ ਕੇ। Dil Da Khota Bahmn, ਲੈ ਗਿਆ ਮਿੱਠੀਆਂ ਮਾਰ ਕੇ। Dil Da Khota Bahmn, ਲੈ ਗਿਆ ਮਿੱਠੀਆਂ ਮਾਰ ਕੇ। ਵਾਗਾਂ ਮੋੜ ਕਹਾਣੀ ਛੇੜੀ, ਮੇਰੀ ਅਸਲੀ ਨਗਰੀ ਜਿਹੜੀ। ਇੱਥੋਂ ਪੰਜ ਛੇ ਕੋਹ ਤੇ ਖੇੜੀ, ਝੱਲ ਟੱਪ ਦਿਸਦੀ ਨੇੜੇ ਐ। ਮਾਤਾ ਕਦ ਕਦ ਆਉਣਾ, ਵਜੇ ਸਬੱਬੀਂ ਗੇੜੇ ਐ। ਮਾਤਾ ਕਦ ਕਦ ਆਉਣਾ, ਵਜੇ ਸਬੱਬੀਂ ਗੇੜੇ ਐ। ਖੇੜੀ ਚੱਲ ਕੇ ਲਾ ਲਓ ਡੇਰੇ, ਪਾਵੋ ਚਰਨ ਪਵਿੱਤਰ ਮੇਰੇ। ਮੈਂ ਮਾਂ ਸੋਭੀ ਨੌਕਰ ਤੇਰੇ, ਰਾਜੀ ਜਾਨਾਂ ਵਾਰ ਕੇ। Dil Da Khota Bahmn, ਲੈ ਗਿਆ ਮਿੱਠੀਆਂ ਮਾਰ ਕੇ। Dil Da Khota Bahmn, ਲੈ ਗਿਆ ਮਿੱਠੀਆਂ ਮਾਰ ਕੇ। ਜੋ ਕੁਝ ਮੂੰਹੋਂ ਕਹਿਣ ਦੁਲਾਰੇ, ਮਿਸ਼ਰੀ ਦਾਖ ਬਦਾਮ ਛੁਹਾਰੇ। ਹਲਵੇ ਜਰਦੇ ਫਿਰਨੀ ਸਾਰੇ, ਜੀ ਘਰ ਮਿਲਦੀ ਟਾਂਡੀ ਐ। ਮੁਸਲਮਾਨ ਨਾ ਨੇੜੇ, ਪੰਡਤ ਵਸਦੇ ਗੁਆਂਢੀ ਐ। ਮੁਸਲਮਾਨ ਨਾ ਨੇੜੇ, ਪੰਡਤ ਵਸਦੇ ਗੁਆਂਢੀ ਐ। ਗੱਚਕ ਕੰਦ ਜਲੇਬੀ ਜਿਹੜੇ, ਬਾਲੂ ਸ਼ਾਹੀ ਜਾਮਣ ਪੇੜੇ। ਬਰਫੀ ਲਿਆ ਦਊ ਜਾ ਹਰ ਗੇੜੇ, ਵਿਕਦੀ ਬੀਚ ਬਾਜ਼ਾਰ ਕੇ।
Dil Da Khota Bahmn ਲੈ ਗਿਆ ਮਿੱਠੀਆਂ ਮਾਰ ਕੇ। Dil Da Khota Bahmn ਲੈ ਗਿਆ ਮਿੱਠੀਆਂ ਮਾਰ ਕੇ। ਬਾਗਾਂ ਵਾਲੇ ਮੇਵੇ ਤਾਜ਼ੇ, ਇੱਥੋਂ ਖਾਣ ਮੰਗਾ ਕੇ ਰਾਜੇ। ਲੈਣ ਖਰੀਦ ਸੁਦਾਗਰ ਵਾਜੇ, ਇੱਥੋਂ ਹਰ ਸ਼ੈ ਥਿਉਂਦੀ ਐ। ਸੇਬ ਅੰਗੂਰ ਅਲੂਚੇ ਤੇ ਅੰਬ ਲੱਗਦੇ ਪਿਉਂਦੀ ਐ। ਤੋਰੀ ਬੈਂਗਣ ਸ਼ਲਗਮ ਟਿੰਡੇ ਤੇ ਫੁੱਲ ਗੋਭੀ ਮਟਰ ਚ ਟਿੰਡੇ। ਆਲੂ ਵਿਕਣ ਜਾਣ ਬਠਿੰਡੇ, ਜਦੋਂ ਲੈ ਜਾਂਦੇ ਸਵਾਰ ਕੇ। Dil Da Khota Bahmn ਲੈ ਗਿਆ ਮਿੱਠੀਆਂ ਮਾਰ ਕੇ। ਅੱਖੀਆਂ ਮਲਦਾ ਡੁਸਕੇ ਗੰਗੂ, ਲੜ ਰਤ ਲਾਲ ਜ਼ਮੀਨਾਂ ਰੰਗੂ। ਗੁਰ ਜੀ ਸਰਸਾ ਨਹਿ ਚੋਂ ਲੰਘੂ, ਰਾਤ ਬਰਾਤੇ ਠਿੱਲਣਗੇ। ਤੁਰ ਗਏ ਜਬ ਚਮਕੌਰੋਂ, ਮਾਤਾ ਔਖੇ ਮਿਲਣਗੇ। ਤੁਰ ਗਏ ਜਬ ਚਮਕੌਰੋਂ, ਮਾਤਾ ਔਖੇ ਮਿਲਣਗੇ। ਕਿਸ ਦਿਨ ਗਦਰ ਮਚਾਏ ਹਟਣੇ, ਫੜ ਫੜ ਦੁਸ਼ਮਣ ਦੇ ਗਲ ਕੱਟਣੇ। ਪਹੁੰਚ ਗੁਰੂ ਗੋਬਿੰਦ ਸਿੰਘ ਪਟਣੇ, ਤੁਰ ਜੋ ਵਕਤ ਗੁਜ਼ਾਰ ਕੇ। Dil Da Khota Bahmn ਲੈ ਗਿਆ ਮਿੱਠੀਆਂ ਮਾਰ ਕੇ। Dil Da Khota Bahmn ਲੈ ਗਿਆ ਮਿੱਠੀਆਂ ਮਾਰ ਕੇ।